ਇੱਕ ਨਵਾਂ ਪੋਲ ਸੁਝਾਅ ਦਿੰਦਾ ਹੈ ਕਿ ਬਹੁਤ ਸਾਰੇ ਕੈਨੇਡੀਅਨ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀਆਂ ਟੈਰਿਫ ਧਮਕੀਆਂ ਤੇ ਕੈਨੇਡੀਅਨ ਸੋਵਰੇਨਿਟੀ ਤੇ ਹਮਲਿਆਂ ਦਾ ਵਿਰੋਧ ਕਰਨ ਦੇ ਲਈ ਆਪਣੀ ਖਰਚ ਸ਼ਕਤੀ ਦੀ ਵਰਤੋਂ ਕਰਨ ਦੇ ਲਈ ਤਿਆਰ ਨੇ, ਪਰ ਜੇ ਇਸ ਦਾ ਮਤਲਬ ਹੈ ਕਿ ਉਹਨਾਂ ਨੂੰ ਆਪਣੇ ਨੈਟਫਲਿਕਸ ਦੇ ਉੱਤੇ ਅਤੇ ਡਿਜ਼ਨੀ ਪਲੱਸ ਦੀ ਜਿਹੜੀ ਹੈ ਉਹ ਲੱਤ ਛੱਡਣੀ ਪਵੇਗੀ, ਤਾਂ ਫਿਰ ਅਜਿਹਾ ਨਹੀਂ ਕਰਨ ਲਈ ਤਿਆਰ। ਸੱਤ ਫਰਵਰੀ ਤੇ ਦਸ ਫਰਵਰੀ ਦੋ ਹਜ਼ਾਰ ਪੱਚੀ ਤੇ ਤੱਕ ਇਸ ਦਰ ਦੇ ਮਿਆਨ ਜਿਹੜੀ ਹੈ ਉਹ ਇੱਕ ਹਜ਼ਾਰ ਪੰਜ ਸੌ ਨੱਬੇ ਕੈਨੇਡੀਅਨਾਂ ਨੂੰ ਪੋਲ ਕਰਨ ਵਾਲੇ ਇੱਕ ਲੈਜਰ ਸਰਵੇਖਣ ਦੇ ਸੁਝਾਅ ਦਿੱਤਾ ਹੈ ਕਿ ਬਹੁਤ ਸਾਰੇ ਕੈਨੇਡੀਅਨ ਇਕਿਆਸੀ ਫੀਸਦੀ ਨੇ ਮਹੱਤਵਪੂਰਨ ਤੌਰ ਦੇ ਉੱਤੇ ਵਾਧਾ ਕੀਤਾ ਹੈ ਕਿ ਉਹ ਕਿੰਨੇ ਕੈਨੇਡੀਅਨ ਬਣੇ ਉਤਪਾਦ ਖਰੀਦਦੇ ਨੇ ਜਾਂ ਫਿਰ ਜਲਦੀ ਹੀ ਖਰੀਦਣੇ ਸ਼ੁਰੂ ਕਰਨਗੇ। ਪਰ ਸਿਰਫ ਅਠਾਈ ਫੀਸਦੀ ਕੈਨੇਡੀਅਨਾਂ ਨੇ ਪੋਲਸਟਰ ਨੂੰ ਦੱਸਿਆ ਹੈ ਕਿ ਉਹਨਾਂ ਦੇ ਕੋਲ ਯੂ ਐਸ ਏ ਸਟ੍ਰੀਮਿੰਗ ਸੇਵਾਵਾਂ ਦੀ ਗਾਹਕੀ ਹੈ ਜਾਂ ਉਹ ਰੱਦ ਕਰ ਰਹੇ ਨੇ, ਜਦੋਂ ਕਿ ਚੌਂਤੀ ਫੀਸਦੀ ਨੇ ਕਿਹਾ ਹੈ ਕਿ ਉਹ ਉਹਨਾਂ ਨੂੰ ਰੱਦ ਨਹੀਂ ਕਰਨਗੇ। ਪੋਲ ਕੀਤੇ ਤਿੰਨ ਵਿੱਚੋਂ ਇੱਕ ਵਿਅਕਤੀ ਨੇ ਵੀ ਕਿਹਾ ਹੈ ਕਿ ਉਹ ਯੂ ਐਸ ਆਧਾਰਿਤ ਕੰਪਨੀਆਂ ਤੋਂ ਆਨਲਾਈਨ ਖਰੀਦਦਾਰੀ ਕਰਨਾ ਬੰਦ ਕਰਨ ਦੇ ਲਈ ਤਿਆਰ ਨਹੀਂ ਹਨ, ਕਿਉਂਕਿ ਪੋਲ ਆਨਲਾਈਨ ਕਾਰਵਾਈ ਕਰਵਾਈ ਗਈ ਸੀ। ਪੋਲ ਕੀਤੇ ਗਏ ਅੱਧੇ ਤੋਂ ਵੱਧ ਯਾਨੀ ਛਪੰਜਾ ਫੀਸਦੀ ਨੇ ਲੈਜੇਰ ਨੂੰ ਕਿਹਾ ਹੈ ਕਿ ਉਹ ਅਮਰੀਕਾ ਦੀ ਯਾਤਰਾ ਨੂੰ ਰੱਦ ਕਰਨ ਜਾਂ ਬਚਣ ਦੇ ਲਈ ਤਿਆਰ ਹਨ ਅਤੇ ਉਨਾਹਠ ਫੀਸਦੀ ਨੇ ਕਿਹਾ ਹੈ ਕਿ ਉਹ ਯੂ ਐਸ ਅਲਕੋਹਲ ਛੱਡ ਰਹੇ ਨੇ। ਸਿਰਫ ਚੌਦਾਂ ਫੀਸਦੀ ਅਲਬਰਟਨਸ ਨੇ ਕਿਹਾ ਹੈ ਕਿ ਉਹ ਯੂ ਐਸ ਸਟ੍ਰੀਮਿੰਗ ਸੇਵਾਵਾਂ ਨੂੰ ਕੱਟ ਦੇਣਗੇ, ਕਿਸੇ ਵੀ ਸੂਬੇ ਲਈ ਰਿਕਾਰਡ ਕੀਤੀ ਗਈ ਸਭ ਤੋਂ ਘੱਟ ਫੀਸਦੀ ਹੈ। ਕਿਊਬਿਕ ਨੇ ਛੱਤੀ ਫੀਸਦੀ ਤੇ ਆਪਣੀ ਯੂ ਐਸ ਸਟ੍ਰੀਮਿੰਗ ਗਾਹਕੀਆਂ ਨੂੰ ਰੱਦ ਕਰਨ ਦੇ ਲਈ ਤਿਆਰ ਉੱਤਰਦਾਤਾਵਾਂ ਦੀ ਸਭ ਤੋਂ ਵੱਡੀ ਫੀਸਦ ਦੇਖੀ ਹੈ। ਲਗਭਗ ਪੰਜਵੇਂ ਕੈਨੇਡੀਅਨਾਂ ਨੇ ਕਿਹਾ ਹੈ ਕਿ ਯੂ ਐਸ ਸਟ੍ਰੀਮਿੰਗ ਗਾਹਕੀ ਬਾਰੇ ਸਵਾਲ ਉਹਨਾਂ ਤੇ ਲਾਗੂ ਨਹੀਂ ਹੁੰਦਾ ਹੈ। ਮੈਕਮਾਸਟਰ ਯੂਨੀਵਰਸਿਟੀ ਦੇ ਵਿੱਚ ਵਿੱਤ ਤੇ ਵਪਾਰਕ ਅਰਥ ਸ਼ਾਸਤਰ ਦੇ ਇੱਕ ਸਹਾਇਕ ਪ੍ਰੋਫੈਸਰ ਵਿਲੀਅਮ ਹੰਗਿਸ ਨੇ ਕਿਹਾ ਹੈ ਕਿ ਬਹੁਤ ਸਾਰੇ ਲੋਕ ਅਮਰੀਕੀ ਸਟ੍ਰੀਮਿੰਗ ਸੇਵਾਵਾਂ ਨੂੰ ਛੱਡਣ ਦੇ ਲਈ ਤਿਆਰ ਨਹੀਂ ਹੋ ਸਕਦੇ, ਕਿਉਂਕਿ ਉਹਨਾਂ ਨੂੰ ਵਿਕਲਪ ਨਹੀਂ ਦਿਖਾਈ ਦਿੰਦੇ। ਉਹਨਾਂ ਕਿਹਾ ਕਿ ਕੈਨੇਡਾ ਨੂੰ ਗੈਰ ਯੂ ਐਸ ਪ੍ਰੋਗਰਾਮਿੰਗ ਦੀ ਉਪਲਬਧਤਾ ਦਾ ਵਿਸਥਾਰ ਜਿਹੜਾ ਉਹ ਕਰਨਾ ਚਾਹੀਦਾ ਹੈ। ਪਚਵੰਜਾ ਸਾਲ ਤੋਂ ਵੱਧ ਉਮਰ ਦੇ ਤਿੰਨ ਵਿੱਚੋਂ ਦੋ ਉੱਤਰਦਾਤਾਵਾਂ ਤੇ ਅਠਾਰਾਂ ਤੋਂ ਚੌਂਤੀ ਸਾਲ ਦੀ ਉਮਰ ਦੇ ਲਗਭਗ ਅੱਧੇ ਲੋਕਾਂ ਨੇ ਕਿਹਾ ਹੈ ਕਿ ਉਹ ਅਮਰੀਕਾ ਦੀ ਯਾਤਰਾ ਤੋਂ ਪਰਹੇਜ਼ ਕਰਨਗੇ ਜਾਂ ਰੱਦ ਕਰਨਗੇ। ਚੁਰਾਸੀ ਫੀਸਦੀ ਔਰਤਾਂ ਅਠੱਤਰ ਫੀਸਦੀ ਪੁਰਸ਼ਾਂ ਦੇ ਮੁਕਾਬਲੇ ਕੈਨੇਡੀਅਨ ਵਸਤਾਂ ਦੀ ਖਰੀਦ ਨੂੰ ਵਧਾ ਰਹੀਆਂ ਸਨ ਤੇ ਪਚਵੰਜਾ ਸਾਲ ਤੇ ਇਸ ਤੋਂ ਵੱਧ ਉਮਰ ਦੇ ਲੋਕ ਅਠਾਰਾਂ ਤੋਂ ਚੌਂਤੀ ਸਾਲ ਦੀ ਉਮਰ ਦੇ ਲੋਕਾਂ ਨਾਲੋਂ ਚੁਹੱਤਰ ਫੀਸਦੀ ਤੇ ਅਠਾਸੀ ਫੀਸਦੀ ਤੇ ਕੈਨੇਡੀਅਨ ਖਰੀਦੋ ਪਹੁੰਚ ਦਾ ਸਮਰਥਨ ਕਰਨ ਦੀ ਜ਼ਿਆਦਾ ਸੰਭਾਵਨਾ ਰੱਖਦੇ ਨੇ। ਪੋਲਿੰਗ ਉਦਯੋਗ ਦੀ ਪੇਸ਼ੇਵਰ ਸੰਸਥਾ ਕੈਨੇਡੀਅਨ ਰਿਸਰਚ ਇਨਸਾਈਟਸ ਕਾਉਂਸਲਸ ਦਾ ਕਹਿਣਾ ਹੈ ਕਿ ਆਨਲਾਈਨ ਸਰਵੇਖਣਾਂ ਨੂੰ ਗਲਤੀ ਨਹੀਂ ਮੰਨਿਆ ਜਾ ਸਕਦਾ। ਲਿਬਰਲ ਤੇ ਬਲਾਕ ਕਿਊਬਿਕਵਾ ਉੱਤਰਦਾਤਾ ਐਨਡੀਪੀ ਜਾਂ ਕੰਜ਼ਰਵੇਟਿਵ ਸਮਰਥਕਾਂ ਦੇ ਨਾਲੋਂ ਸਟ੍ਰੀਮਿੰਗ ਸੇਵਾਵਾਂ ਨੂੰ ਰੱਦ ਕਰਨ ਬਾਰੇ ਵਧੇਰੇ ਉਤਸ਼ਾਹਿਤ ਦਿਖਾਈ ਦਿੱਤੇ। ਤਰਤਾਲੀ ਫੀਸਦੀ ਬਲਾਕ ਵੋਟਰਾਂ ਤੇ ਚਾਲੀ ਫੀਸਦੀ ਲਿਬਰਲ ਉਹਨਾਂ ਨੂੰ ਖਤਮ ਕਰਨ ਦੇ ਲਈ ਤਿਆਰ ਹਨ, ਜਦਕਿ ਤੇਈ ਫੀਸਦੀ ਐਨਡੀਪੀ ਸਮਰਥਕ ਅਤੇ ਬਾਈ ਫੀਸਦੀ ਕੰਜ਼ਰਵੇਟਿਵ ਨੇ। ਕੈਨੇਡੀਅਨ ਖਰੀਦਦਾਰੀ ਕਰਨ ਤੇ ਬਲਾਕ ਲਿਬਰਲਾਂ ਜਾਂ ਐਨਡੀਪੀ ਦੀ ਹਮਾਇਤ ਕਰਨ ਵਾਲੇ ਦਸ ਵਿੱਚੋਂ ਨੌਂ ਲੋਕਾਂ ਨੇ ਕਿਹਾ ਹੈ ਕਿ ਉਹ ਚਾਰ ਵਿੱਚੋਂ ਤਿੰਨ ਕੰਜ਼ਰਵੇਟਿਵਾਂ ਦੇ ਮੁਕਾਬਲੇ ਕੈਨੇਡੀਅਨ ਉਤਪਾਦਾਂ ਦੀ ਖਪਤ ਦੇ ਵਿੱਚ ਵਾਧਾ ਕਰਨਗੇ। ਕੁਝ ਕੰਪਨੀਆਂ, ਜਿਵੇਂ ਕਿ ਰੈਸਟੋਰੈਂਟ ਚੇਨ ਬੋਸਟਨ ਪੀਜ਼ਾ, ਨੇ ਪਹਿਲਾਂ ਹੀ ਆਪਣੀਆਂ ਵੈਬਸਾਈਟਾਂ ਨੂੰ ਅਪਡੇਟ ਕੀਤਾ ਹੈ ਤੇ ਖਪਤਕਾਰਾਂ ਨੂੰ ਉਹਨਾਂ ਦੇ ਕੈਨੇਡੀਅਨ ਪਿਛੋਕੜ ਦੀ ਯਾਦ ਦਿਵਾਉਣ ਦੇ ਲਈ ਸੋਸ਼ਲ ਮੀਡੀਆ ਪੋਸਟਾਂ ਜਾਰੀ ਕੀਤੀਆਂ ਨੇ। ਲੈਜਰ ਸਰਵੇਖਣ ਨੇ ਇਹ ਵੀ ਪਾਇਆ ਹੈ ਕਿ ਆਰਥਿਕਤਾ ਬਾਰੇ ਚਿੰਤਾ ਲੋਕਾਂ ਨੂੰ ਵੱਡੀਆਂ ਖਰੀਦਦਾਰੀ ਕਰਨ ਦੇ ਲਈ ਪ੍ਰਭਾਵਿਤ ਕਰ ਰਹੀ ਸੀ। ਅੱਧੇ ਤੋਂ ਵੱਧ ਉੱਤਰਦਾਤਾਵਾਂ ਨੇ ਕਿਹਾ ਹੈ ਕਿ ਉਹਨਾਂ ਨੇ ਮੌਜੂਦ ਆਰਥਿਕ ਅਨਿਸ਼ਚਿਤਤਾ ਦੇ ਨਤੀਜੇ ਵਜੋਂ ਵੱਡੀਆਂ ਘਰੇਲੂ ਖਰੀਦਦਾਰੀ ਨੂੰ ਟਾਲ ਦਿੱਤਾ ਹੈ। ਇਹ ਅਠਾਰਾਂ ਤੋਂ ਚੌਂਤੀ ਸਾਲ ਦੀ ਉਮਰ ਦੇ ਲੋਕਾਂ ਦੇ ਵਿੱਚੋਂ ਲਗਭਗ ਦੋ ਤਿਹਾਈ ਤੱਕ ਵੱਧ ਗਿਆ ਹੈ।